सफर वही सुहाना है जिसकी शुरुआत बेहतरीन हो। Guru Dhall Original.
Kurukshetra. ਸਵਾਗਤ ਹੈ ਜੀ ਸਾਡੇ ਚੈਨਲ ਤੇ। ਚੈਨਲ ਦਾ ਨਾਮ ਹੈ ਜੀ ਗੁਰੂ ਢੱਲ। ਕਰਦੇ ਹਾਂ ਜੀ ਵੀਡੀਓ ਸਟਾਰਟ। ਪਤਾ ਨਹੀਂ ਪਿਛਲੇ ਡੱਬੇ ਚੱਲਦੇ ਹਾਂ ਜੀ ਤੇ ਜਾ ਰਹੀ ਟ੍ਰੇਨ। ਆਪਾਂ ਆਏ ਹਾਂ ਇੱਥੇ ਜੀ ਦਸ ਵੱਜ ਕੇ ਵੀਹ ਮਿੰਟ ਤੇ ਉਤਰ ਗਏ ਆ ਕੁਰੂਕਸ਼ੇਤਰ। ਇਹ ਟ੍ਰੇਨ ਜਾ ਰਹੀ ਨੰਦੇੜ ਸਾਹਿਬ। ਇਹ ਅੰਮ੍ਰਿਤਸਰ ਤੋਂ ਚੱਲਦੀ ਨੰਦੇੜ ਸਾਹਿਬ ਜਾਂਦੀ ਆ। ਚੱਲਦੇ ਆ ਬਾਹਰ ਨੂੰ, ਦੇਖਦੇ ਆ ਬਾਹਰ ਜਾ ਕੇ ਲੈਂਦੇ ਆ ਤਿੰਨ ਤੇ ਉਹ ਬੰਦੇ ਖੜੇ ਦੰਦ ਕੱਢ ਰਹੇ। ਟ੍ਰੇਨ ਚੱਲ ਰਹੀ ਹੈ ਯਾਰ, ਟ੍ਰੇਨ ਨੇ ਕਾਫੀ ਪਿੱਛੇ ਨੂੰ ਲਾਤਾ ਲਿਆ ਕੇ। ਦੇਖੀ ਜਾਓ, ਟ੍ਰੇਨ ਚੱਲ ਰਹੀ ਹੈ ਬਹੁਤ ਸਪੀਡ ਸੇ। ਕੁਰੂਕਸ਼ੇਤਰ ਦਾ ਸਟੇਸ਼ਨ ਬਿਲਕੁਲ ਸ਼ਾਂਤ ਹੈ ਯਾਰ। ਇੱਕ ਇੱਥੇ ਵਧੀਆ ਵਾ, ਕੋਈ ਗੰਦ ਨਹੀਂ ਹੈਗਾ, ਇੱਕਦਮ ਸਾਫ਼ ਸਟੇਸ਼ਨ ਹੈਗਾ। ਨੰਬਰ ਪੂਰੇ ਬਣਦੇ ਸਟੇਸ਼ਨ ਨੂੰ। ਪਰ ਯਾਰ ਟ੍ਰੇਨ ਪੂਰੀ ਭਰ ਕੇ ਆਂਦੀ, ਜਗ੍ਹਾ ਨਹੀਂ ਮਿਲਦੀ ਹੈਗੀ। ਇਹ ਬੜਾ ਪੰਗਾ ਹੈਗਾ ਇੱਥੇ ਨੰਦੇੜ ਸਾਹਿਬ ਵਾਲੀ, ਕਿਉਂਕਿ ਇਸ ਟ੍ਰੇਨ ਤੇ ਦਿੱਲੀ ਦੇ ਬੰਦੇ ਜ਼ਿਆਦਾ ਚੜ੍ਹਦੇ ਯਾਰ, ਖਲੋ ਕੇ ਆਉਣਾ ਪਿਆ। ਇਹ ਲੁਧਿਆਣੇ ਚ ਆਉਂਦੀ ਟ੍ਰੇਨ ਸੱਤ ਵੱਜ ਕੇ ਪੰਤਾਲੀ ਮਿੰਟ ਤੇ ਆਉਂਦੀ ਹੈ ਤੇ ਕੁਰੂਕਸ਼ੇਤਰ ਇਹ ਲਾ ਹੁੰਦੀ ਹੈ ਦਸ ਵੱਜ ਕੇ ਵੀਹ ਮਿੰਟ ਜਾਂ ਬਾਈ ਮਿੰਟ ਤੇ। ਹੁਣ ਆਪਾਂ ਕੁਰੂਕਸ਼ੇਤਰ ਦਾ ਸਟੇਸ਼ਨ ਦੇਖ ਰਹੇ ਹਾਂ, ਤੁਹਾਨੂੰ ਲੈ ਕੇ ਜਾਂਦੇ ਹਾਂ ਸਰੋਵਰ। ਨਾਂ ਨਹੀਂ ਮੈਨੂੰ ਪਤਾ ਹੈਗਾ, ਜਾ ਕੇ ਦੇਖਦੇ ਹਾਂ ਕੀ ਨਾਂ ਹੈਗਾ ਸਰੋਵਰ ਦਾ। ਇਹ ਕੁਛ ਵਿਊ ਹੈ ਯਾਰ। ਘਰਦਿਆਂ ਨੂੰ ਫੋਨ ਕਰ ਦਈਏ ਯਾਰ, ਉੱਤਰ ਗਏ ਆ, ਇਹ ਸਵੇਰ ਦੇ ਚੜ੍ਹੇ ਹੋਏ ਆ। ਹੋਰ ਸਭ ਤੁਸੀਂ ਠੀਕ ਠਾਕ ਹੋ? ਆਪਣਾ ਖਿਆਲ ਰੱਖੋ, ਜਿਹੜਾ ਪੀਣ ਵਾਲਾ ਪਾਣੀ ਉਬਾਲ ਕੇ ਪੀਓ, ਨਹੀਂ ਤਾਂ ਪੇਟ ਖਰਾਬ ਹੋ ਸਕਦਾ ਤੁਹਾਡਾ। ਚੱਲਦੇ ਆ ਜੀ ਬਾਹਰ ਨੂੰ। ਇਹ ਸਟੇਸ਼ਨ ਦੇਖਦੇ ਰਸਤਾ ਕਿੱਦਾਂ। ਇਹ ਹੈ ਜੀ ਸਟੇਸ਼ਨ। ਫੋਟੋਆਂ ਬਹੁਤ ਸ਼ਾਨਦਾਰ ਲੱਗੀਆਂ ਯਾਰ ਇੱਥੇ। ਚੱਲਦੇ ਆ ਬਾਹਰ, ਸਟੇਸ਼ਨ ਤੋਂ ਜਾਂਦੇ ਆ ਬਾਹਰ। ਟੂ ਵੀਲਰ ਰਹਿੰਦੇ ਆ, ਦੇਖਦੇ ਆ ਬ੍ਰਹਮ ਸਰੋਵਰ ਦਾ ਕੁਰੂਕਸ਼ੇਤਰ ਹੈ ਜੀ ਸਟੇਸ਼ਨ।
ਕੁਰੂਕਸ਼ੇਤਰ ਦਾ ਸਟੇਸ਼ਨ ਹੈ ਯਾਰ, ਕਿੱਧਰੋਂ ਦੀ ਆ ਉਹ ਨਹੀਂ ਯਾਰ, ਕਿੱਧਰ ਦੀ ਹੈਗਾ। ਇੱਥੇ ਦੋ ਹੀ ਦਿਖਦੇ ਪਏ ਖਾਲੀ। ਚੱਲਦੇ ਆ ਬਾਹਰ ਨੂੰ, ਦੇਖਦੇ ਆ ਜਾ ਕੇ। ਬ੍ਰਹਮ ਸਰੋਵਰ ਜਾਣਾ ਆਪਾਂ। ਬ੍ਰਹਮ ਸਰੋਵਰ ਆਏ ਆਪਾਂ ਕੁਰੂਕਸ਼ੇਤਰ। ਆਪਾਂ ਬ੍ਰਹਮ ਸਰੋਵਰ, ਇਹ ਮੰਦਿਰ ਹੈਗਾ ਸਾਹਮਣੇ। ਕਰਦੇ ਆ ਜੀ ਵੀਡੀਓ ਸਟਾਰਟ। ਅੱਜ ਆਪਾਂ ਆਏ ਜੀ ਬ੍ਰਹਮ ਸਰੋਵਰ, ਜਿਹੜਾ ਕੁਰੂਕਸ਼ੇਤਰ 'ਚ ਹੈਗਾ। ਸਾਹਮਣੇ ਮੰਦਿਰ ਹੈਗਾ। ਇਹ ਸਰੋਵਰ ਹੈ, ਪਾਣੀ ਘੱਟ ਹੈ ਥੋੜਾ ਜਿਹਾ। ਮੂਰਤੀਆਂ ਬਣੀਆਂ ਹੋਈਆਂ ਕਾਫੀ, ਮੂਰਤੀਆਂ ਬਹੁਤ ਬਣੀਆਂ ਪਰ ਇੱਥੇ ਇਹ ਵੀ ਇਤਿਹਾਸ। ਇੱਥੇ ਵੀ ਸ਼ਾਇਦ ਲੋਕੀ ਨਾ ਨਹਾਉਣ ਆਉਂਦੇ ਆ। ਸੂਰਜ, ਇਹ ਮੰਦਿਰ, ਇਹ ਹੈ ਜੀ ਮੰਦਿਰ,
ਕੁਰੂਕਸ਼ੇਤਰ।
ਇਹ ਹੈ ਜੀ ਮੰਦਿਰ। ਖੜੇ ਆਪਾਂ ਮੰਦਿਰ ਦੇ ਬਾਹਰ, ਬ੍ਰਹਮ ਸਰੋਵਰ ਦੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਗੁਰੂ ਢੱਲ ਅਤੇ ਤੁਸੀਂ ਦੇਖ ਰਹੇ ਹੋ Guru Dhall Original।
ਉਹ ਸ਼ਾਮ ਹੁੰਦੇ ਹੋਣੇ
ਅੱਜ ਅਸੀਂ ਪਹੁੰਚੇ ਹਾਂ ਧਰਮ ਨਗਰੀ ਕੁਰੂਕਸ਼ੇਤਰ ਦੇ ਸਭ ਤੋਂ ਪਵਿੱਤਰ ਅਸਥਾਨ ਬ੍ਰਹਮ ਸਰੋਵਰ ਤੇ।
ਜਗ ਜੁਗ ਹੁੰਦੇ ਸ਼ਾਇਦ ਇੱਥੇ, ਇਹ ਬਹੁਤ ਨੇ ਇੱਥੇ।
ਮਾਨਤਾ ਹੈ ਕਿ ਸ੍ਰਿਸ਼ਟੀ ਦੇ ਰਚੇਤਾ ਭਗਵਾਨ ਬ੍ਰਹਮਾ ਜੀ ਨੇ ਖੁਦ ਇਸ ਜਗ੍ਹਾ ਤੇ ਯੱਗ ਕਰਕੇ ਸ੍ਰਿਸ਼ਟੀ ਦੀ ਰਚਨਾ ਦੀ ਸ਼ੁਰੂਆਤ ਕੀਤੀ ਸੀ।
ਇਹ ਹੈ ਜੀ ਕੁਛ ਦ੍ਰਿਸ਼। ਚੱਲਦੇ ਆ ਮੰਦਿਰ ਦੇ ਅੰਦਰ।
ਇਹ ਸਰੋਵਰ ਲਗਭਗ ਤਿੰਨ ਹਜ਼ਾਰ ਛੇ ਸੌ ਫੁੱਟ ਲੰਬਾ ਅਤੇ ਪੰਦਰਾਂ ਸੌ ਫੁੱਟ ਚੌੜਾ ਹੈ, ਜੋ ਕਿ ਏਸ਼ੀਆ ਦੇ ਸਭ ਤੋਂ ਵੱਡੇ ਮਨੁੱਖ ਦੁਆਰਾ ਬਣਾਏ ਸਰੋਵਰਾਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਇਸ ਸਰੋਵਰ ਦੇ ਬਿਲਕੁਲ ਵਿਚਕਾਰ ਸਰਵੇਸ਼ਵਰ ਮਹਾਦੇਵ ਦਾ ਪ੍ਰਾਚੀਨ ਮੰਦਿਰ ਹੈ, ਜਿੱਥੇ ਪਹੁੰਚਣ ਲਈ ਇੱਕ ਬਹੁਤ ਹੀ ਸੁੰਦਰ ਪੁਲ ਬਣਿਆ ਹੋਇਆ ਹੈ। ਕਹਿੰਦੇ ਹਨ ਕਿ ਸੂਰਜ ਗ੍ਰਹਿਣ ਦੇ ਸਮੇਂ ਇੱਥੇ ਇਸ਼ਨਾਨ ਕਰਨ ਨਾਲ ਹਜ਼ਾਰਾਂ ਅਸ਼ਵਮੇਧ ਯੱਗਾਂ ਦੇ ਬਰਾਬਰ ਪੁੰਨ ਮਿਲਦਾ ਹੈ ਅਤੇ ਮਨੁੱਖ ਨੂੰ ਮੁਕਤੀ ਮਿਲਦੀ ਹੈ।
ਅੰਦਰ
ਇੱਥੋਂ ਦੀ ਸ਼ਾਂਤੀ ਅਤੇ ਸ਼ਾਮ ਦੀ ਮਨਮੋਹਕ ਆਰਤੀ ਹਰ ਕਿਸੇ ਦਾ ਮਨ ਮੋਹ ਲੈਂਦੀ ਹੈ।
ਇੱਥੇ ਉਤਾਰਦੇ ਯਾਰ ਬਾਹਰ ਨੂੰ।
ਜੇਕਰ ਤੁਸੀਂ ਕੁਰੂਕਸ਼ੇਤਰ ਆਉਂਦੇ ਹੋ ਤਾਂ ਬ੍ਰਹਮ ਸਰੋਵਰ ਦੇ ਦਰਸ਼ਨ ਕੀਤੇ ਬਿਨਾਂ ਤੁਹਾਡੀ ਯਾਤਰਾ ਅਧੂਰੀ ਹੈ।
ਇੱਥੇ ਤਾਂ ਡੇਢ ਘੰਟਾ ਲੱਗ ਜਾਣਾ ਜੇ ਘੁੰਮੇ ਤੇ। ਥੋੜ੍ਹੀ ਜਿਹੀ ਇੰਨੀ ਬਣਾਉਂਦੇ ਵੀਡੀਓ, ਫਿਰ ਚੱਲਦੇ ਆ ਅੰਦਰ ਨੂੰ, ਬਾਹਰ ਨੂੰ।
ਉਮੀਦ ਹੈ ਤੁਹਾਨੂੰ Guru Dhall Original ਦੀ ਇਹ ਵੀਡੀਓ ਪਸੰਦ ਆਈ ਹੋਵੇਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।
ਬ੍ਰਹਮ ਸਰੋਵਰ ਖੜੇ ਆ ਜੀ, ਮੰਦਿਰ ਆ, ਬਹੁਤ ਵਧੀਆ ਖੂਬਸੂਰਤ ਮੰਦਿਰ ਬਣਿਆ ਹੈ। ਇੱਥੇ ਲੋਕੀ ਆਉਂਦੇ ਨੇ ਜ਼ਿਆਦਾਤਰ ਜਦੋਂ ਸੂਰਜ ਗ੍ਰਹਿਣ ਹੁੰਦਾ ਨਹਾਉਣ ਵਾਸਤੇ। ਇਹ ਕੁਰੂਕਸ਼ੇਤਰ 'ਚ ਬਣਿਆ ਆ। ਇਹ ਵੀ ਸ਼ਿਵ ਜੀ ਦਾ ਮੰਦਿਰ ਹੈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜਾ ਕੇ। ਬਹੁਤ ਪੁਰਾਣਾ ਮੰਦਿਰ ਹੈ ਲੱਗਦਾ।
ਇਹ ਹੈ ਜੀ ਪ੍ਰਾਚੀਨ ਮੰਦਿਰ, ਚੱਲਦੇ ਆ ਅੰਦਰ।
ਹਾਂ ਤੁਹਾਡਾ ਆਪਣਾ ਗੁਰੂ ਢੱਲ ਅਤੇ ਤੁਸੀਂ ਦੇਖ ਰਹੇ ਹੋ Guru Dhall Original। ਅੱਜ ਮੈਂ ਤੁਹਾਨੂੰ ਦਰਸ਼ਨ ਕਰਵਾ ਰਿਹਾ ਹਾਂ ਉਸ ਅਲੌਕਿਕ ਸ਼ਿਵਲਿੰਗ ਦੇ, ਜਿਸ ਦੇ ਦਰਸ਼ਨਾਂ ਲਈ ਲੋਕ ਦੂਰੋਂ ਦੂਰੋਂ ਕੁਰੂਕਸ਼ੇਤਰ ਆਉਂਦੇ ਹਨ। ਅਸੀਂ ਇਸ ਵੇਲੇ ਬ੍ਰਹਮ ਸਰੋਵਰ ਦੇ ਵਿਚਕਾਰ ਸਥਿਤ ਸਰਵੇਸ਼ਵਰ ਮਹਾਦੇਵ ਮੰਦਿਰ ਦੇ ਗਰਭ ਗ੍ਰਹਿ ਵਿੱਚ ਹਾਂ। ਦੋਸਤੋ, ਸਾਹਮਣੇ ਜੋ ਤੁਸੀਂ ਇਹ ਪਵਿੱਤਰ ਸ਼ਿਵਲਿੰਗ ਦੇਖ ਰਹੇ ਹੋ, ਇਸ ਦਾ ਇਤਿਹਾਸ ਸ੍ਰਿਸ਼ਟੀ ਜਿੰਨਾ ਪੁਰਾਣਾ ਹੈ। ਮਾਨਤਾ ਹੈ ਕਿ ਇਸ ਸ਼ਿਵਲਿੰਗ ਦੀ ਸਥਾਪਨਾ ਖੁਦ ਸ੍ਰਿਸ਼ਟੀ ਦੇ ਰਚੇਤਾ ਭਗਵਾਨ ਬ੍ਰਹਮਾ ਜੀ ਨੇ ਆਪਣੇ ਹੱਥਾਂ ਨਾਲ ਕੀਤੀ ਸੀ। ਇਹ ਉਹੀ ਸ਼ਿਵਲਿੰਗ ਹੈ ਜਿੱਥੇ ਮਹਾਭਾਰਤ ਦੇ ਯੁੱਧ ਤੋਂ ਪਹਿਲਾਂ ਭਗਵਾਨ ਕ੍ਰਿਸ਼ਨ ਅਤੇ ਪਾਂਡਵਾਂ ਨੇ ਨਤਮਸਤਕ ਹੋ ਕੇ ਜਿੱਤ ਦਾ ਵਰਦਾਨ ਮੰਗਿਆ ਸੀ।
ਤੁਸੀਂ ਦੇਖ ਰਹੇ ਹੋ ਜੀ ਬ੍ਰਹਮ ਸਰੋਵਰ ਕੁਰੂਕਸ਼ੇਤਰ, ਅੱਜ ਆਪਾਂ ਆਏ ਆ, ਤੁਹਾਨੂੰ ਕਰਾਉਂਦੇ ਆ ਜੀ ਦਰਸ਼ਨ।
ਇਸ ਸ਼ਿਵਲਿੰਗ ਦੀ ਊਰਜਾ ਅਤੇ ਮਹਿਮਾ ਇੰਨੀ ਅਪਾਰ ਹੈ ਕਿ ਇੱਥੇ ਪਹੁੰਚਦਿਆਂ ਹੀ ਮਨ ਨੂੰ ਅਥਾਹ ਸ਼ਾਂਤੀ ਮਿਲਦੀ ਹੈ।
ਚੈਨਲ ਨੂੰ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਆ ਜੇ, ਇੰਸਟਾਗ੍ਰਾਮ ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਲਿਆ ਜੇ।
ਮੰਨਿਆ ਜਾਂਦਾ ਹੈ ਕਿ ਇੱਥੇ ਸੱਚੇ ਮਨ ਨਾਲ ਕੀਤੀ ਅਰਦਾਸ ਕਦੇ ਖਾਲੀ ਨਹੀਂ ਜਾਂਦੀ।
YouTube channel ਦਾ ਨਾਮ ਹੈ ਜੀ ਗੁਰੂ ਢੱਲ। ਕਰਾਉਂਦੇ ਆ ਜੀ ਤੁਹਾਨੂੰ ਬ੍ਰਹਮ ਸਰੋਵਰ ਦੇ ਦਰਸ਼ਨ ਕੁਰੂਕਸ਼ੇਤਰ।
ਜੇ ਤੁਹਾਨੂੰ Guru Dhall Original ਦੀ ਇਹ ਜਾਣਕਾਰੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।
ਦਰਸ਼ਨ ਕਰੋ ਜੀ, ਬਹੁਤ ਵਧੀਆ ਬਣਿਆ ਯਾਰ ਮੰਦਿਰ ਤਾਂ, ਤੇ ਵਿੱਚੋਂ ਵਿੱਚ ਬਣਿਆ ਹੈ ਬ੍ਰਹਮ ਸਰੋਵਰ ਦੇ ਸਰੋਵਰ।
ਹਰ ਹਰ ਮਹਾਦੇਵ।
ਜੇ ਇਹਨੂੰ ਘੁੰਮੇ ਤਾਂ ਮੇਰੇ ਹਿਸਾਬ ਨਾਲ ਡੇਢ ਦੋ ਘੰਟੇ ਲੱਗ ਜਾਣੇ ਆ। ਬਹੁਤ ਵੱਡਾ, ਏਡਾ ਵੱਡਾ, ਬਹੁਤ ਵਧੀਆ ਬਣਿਆ ਹੈ ਕੁਰੂਕਸ਼ੇਤਰ ਬ੍ਰਹਮ ਸਰੋਵਰ। ਇਹ ਹੈ ਜੀ ਮੰਦਿਰ ਸ਼ਿਵ ਜੀ ਦਾ। ਇਹ ਵੀ ਇਤਿਹਾਸ ਤੁਹਾਨੂੰ ਸਾਰਾ ਸੁਣਾਵਾਂਗੇ ਤੇ ਦੇਖ ਲਿਆ ਜੀ ਚੈਨਲ ਤੇ ਸਾਡੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਸਬਸਕ੍ਰਾਈਬ ਜ਼ਰੂਰ ਕਰੋ ਜੀ। ਬਹੁਤ ਵਧੀਆ ਬਣਿਆ ਵੈਸੇ ਮੰਦਿਰ ਤਾਂ, ਸਰੋਵਰ ਵੀ ਬਹੁਤ ਵੱਡਾ। ਇਹ ਹੈ ਜੀ ਮੰਦਿਰ। ਤੁਹਾਨੂੰ ਲੈ ਕੇ ਜਾਂਦੇ ਆ ਇੱਕ ਹੋਰ ਮੰਦਿਰ ਹੈਗਾ ਜਿੱਥੇ ਗੀਤਾ ਦਾ ਉਪਦੇਸ਼ ਦਿੱਤਾ ਸੀ ਭਗਵਾਨ ਕ੍ਰਿਸ਼ਨ ਜੀ ਨੇ ਅਰਜੁਨ ਨੂੰ, ਜਦੋਂ ਮਹਾਭਾਰਤ ਹੋਈ ਸੀ। ਬਣ ਰਹੀ ਕਿ ਨਹੀਂ, ਫਿਰ ਪਤਾ ਲੱਗੇ ਸਹੀ ਨਹੀਂ ਬਣੀ। ਇਹ ਮੰਦਿਰ ਮੈਂ ਕੱਲ੍ਹ ਹੀ ਦੇਖਿਆ ਸੀ ਵੀਡੀਓ। ਲਓ ਜੀ, ਪੂਰੀ ਪਰਿਕਰਮਾ ਦਿਖਾਤੀ ਤੁਹਾਨੂੰ ਮੰਦਿਰ ਦੀ। ਇਹ ਸਰੋਵਰ। ਹੁਣ ਚੱਲਦੇ ਹਾਂ ਅੱਗੇ ਕਿਸੇ ਹੋਰ ਮੰਦਿਰ 'ਚ ਵੀ। ਬਹੁਤ ਵਧੀਆ ਬਣਿਆ ਵੈਸੇ। ਅੱਜ ਆਪਾਂ ਆਏ ਸੀ ਜੀ ਕੁਰੂਕਸ਼ੇਤਰ ਬ੍ਰਹਮ ਸਰੋਵਰ।
ਬਹੁਤ ਵਧੀਆ ਵਿਊ ਹੈਗਾ ਯਾਰ। ਲੋਕ ਕਿਤੇ ਆਉਂਦੇ ਹੋਣੇ ਰਾਤ ਨੂੰ, ਜਗਮਗ ਹੁੰਦੀ ਹੋਏਗੀ ਲਾਜ਼ਮੀ, ਲਾਈਟਾਂ ਲਾਈਆਂ ਹੋਈਆਂ ਇਹਨਾਂ ਨੇ, ਰਾਤ ਨੂੰ ਨਜ਼ਾਰਾ ਆਏਗਾ ਪੂਰਾ ਇੱਥੇ। ਬਹੁਤ ਵਧੀਆ ਬਣਿਆ ਆ। ਚੱਲਦੇ ਆ ਜੀ ਵਾਪਸ। ਹਾਂਜੀ,
बिहार के हैं।
कौन बिहार के? तुम तो मुझे क्या लेना है, बिहार के हो तो। ਕਹਿੰਦਾ ਬਿਹਾਰ ਦਾ ਮੈਂ, मैंने क्या लेना है। ਚੱਲਦੇ ਆ ਜੀ ਵਾਪਸ। ਹੁਣ ਕੁਛ ਦ੍ਰਿਸ਼ ਦਿਖਾ ਦਿੰਦੇ ਉੱਧਰੋਂ ਵੀ ਤੁਹਾਨੂੰ ਸਰੋਵਰ ਤੇ, ਉਹ ਨਾਲ ਇਤਿਹਾਸ ਸਾਰਾ ਪਾ ਦਾਂਗਾ ਮੈਂ। ਸੁਣ ਲਿਆ ਜੀ, ਰਾਮ ਰਾਮ ਜੀ। ਬਾਬਾ ਜੀ ਬੈਠੇ ਇੱਥੇ। ਇਹ ਕੁਝ ਤਸਵੀਰਾਂ ਬਣੀਆਂ ਹੋਈਆਂ ਬਹੁਤ ਸ਼ਾ- ਬ੍ਰਹਮ ਸਰੋਵਰ ਦੇਖ ਰਹੇ ਹੋ ਤੁਸੀਂ, ਚੈਨਲ ਦੇਖ ਰਹੇ ਹੋ Guru Dhall Original। ਇਤਿਹਾਸਿਕ ਜਗ੍ਹਾ ਦੇਖਣ ਲਈ, ਇਤਿਹਾਸਿਕ ਗੁਰਦੁਆਰੇ, ਮੰਦਿਰ ਅਤੇ ਲਾਈਫ ਸਟਾਈਲ ਬਲੌਗ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸਬਸਕ੍ਰਾਈਬ ਜਿਨ੍ਹਾਂ ਨੇ ਕੀਤਾ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਜਿਨ੍ਹਾਂ ਨੇ ਸਾਡੇ ਇੰਸਟਾਗ੍ਰਾਮ, ਫੇਸਬੁੱਕ ਪੇਜ ਨੂੰ ਵੀ ਫੋਲੋ ਕੀਤਾ ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ ਜੀ। ਅੱਗੇ ਸ਼ੇਅਰ ਜ਼ਰੂਰ ਕਰੋ ਤੁਸੀਂ। ਚਲੀਏ ਹੁਣ, ਤੇ ਲੋਕੀ ਨਹਾ ਰਹੇ ਆ। ਹੁਣ ਚੱਲਦੇ ਆ ਵਾਪਸ ਕਿਉਂਕਿ ਇਹ ਬਹੁਤ ਵੱਡਾ ਵਾ, ਇਤਨਾ ਟਾਈਮ ਬੜਾ ਲੱਗ ਜਾਣਾ ਮੇਰਾ। ਚੱਲਦੇ ਹਾਂ ਵਾਪਸ ਹੁਣ, ਇੱਥੋਂ ਤੱਕ ਤੁਹਾਨੂੰ ਦਿਖਾਤਾ। ਇਹ ਹੈ ਜੀ ਸਰੋਵਰ ਦਾ ਕੁਛ ਦ੍ਰਿਸ਼। ਹੁਣ ਚੱਲਦੇ ਹਾਂ ਆਪਾਂ ਵਾਪਸ। ਥੋੜਾ ਕੈਮਰਾ ਐਂਗਲ ਸਹੀ ਕਰਨਾ ਪੈਣਾ ਲੱਗਦਾ। ਇਹ ਸਾਰਾ ਸਹੀ ਹੈ। ਚੱਲਦੇ ਹਾਂ ਜੀ ਬਾਹਰ ਹੁਣ ਇੱਧਰੋਂ ਦੀ। ਚੱਲਦੇ ਹੁਣ ਜੀ ਹੁਣ ਬਾਹਰ ਨੂੰ, ਉੱਥੇ ਚਲੇ ਜਾਂਦੇ ਆ। ਰਸਤਾ ਇੱਧਰੋਂ ਦੇਖਦੇ ਹਾਂ, ਰਸਤਾ ਹੈ ਤੇ ਚਲੀਏ ਇੱਧਰ ਨੂੰ ਵਾਪਸ। ਰਸਤਾ ਕਿੱਧਰੋਂ?
ਚੱਲਦੇ ਆ ਜੀ ਵਾਪਸ ਇੱਥੋਂ।
यहीं रखे छोड़ के तू गई।